ਬੀਬੀ, ਮੈਂ ਨਾ, ਮੈਂ ਪਹਿਲਾਂ, ਇੱਕ ਮਿੰਟ, ਗੱਲ ਸੁਣੋ। ਬੀਬੀ, ਮੈਂ ਜਦੋਂ ਨਾ, ਮੈਂ ਪਹਿਲਾਂ ਬਹੁਤ ਭਾਵੁਕ ਜਿਹਾ ਹੁੰਦਾ ਸੀ। ਇਹ ਤਾਂ ਦੇਵੀ ਭਾਜੀ, ਘੁੱਗੀ ਭਾਜੀ, ਪੋਪੀ ਭਾਜੀ ਨੇ ਮੈਨੂੰ ਸਹੀ ਰਸਤੇ ਪਾਇਆ। ਪਹਿਲਾਂ ਮੈਂ ਬਹੁਤ ਏਦਾਂ ਹੀ ਸੀ ਵੀ ਨਾ, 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 ਨਾ ਜਾਈਂ ਮਾਂ, ਉਹ ਜੰਮਦੇ ਨੇ ਸਾਰੇ, ਉਹਨਾਂ ਨੇ ਮੈਨੂੰ ਉੱਥੇ ਜਾ ਕੇ ਢਾਹ ਲੈਣਾ। ਸਮਝਿਆ ਕਰੋ। ਅੱਛਾ, ਜਦੋਂ ਬੀਬੀ ਮੈਂ ਨਾ ਕਹਿੰਦਾ ਵੀ ਇਹ ਬਹੁਤ ਸ਼ਕਤੀ ਵਾਲੀ ਜਗ੍ਹਾ ਆ। ਮੈਂ ਕਿਹਾ, ਅੱਛਾ। ਬੀਬੀ, ਮੈਂ ਜਿਲਦਾਂ ਬੰਨ੍ਹ ਕੇ ਨਾ ਮੈਂ 20 ਰੁਪਈਏ ਕਮਾਏ। ਪੰਜ ਜਿਲਦਾਂ ਬੰਨ੍ਹੀਆਂ ਤੇ 5 ਰੁਪਈਏ ਇੱਕ ਜਿਲਦ ਦੇ ਮਿਲਦੇ ਸੀ। ਇਹ ਸੁਣਨ ਵਾਲੀ ਗੱਲ ਆ। ਤੇ ਬੀਬੀ, ਮੈਂ ਉਦੋਂ ਬਟੂਆ ਭਾਜੀ ਕਿੱਡਾ ਹੁੰਦਾ ਸੀ, ਤੁਹਾਨੂੰ ਪਤਾ? ਉਹ ਸਤਰੰਗਾ ਜਿਹਾ ਏਡਾ। ਉਹਦੇ ਦੇਖਿਆ ਕਿ ਨਾ ਉਹ ਬਟੂਆ? ਸਾਰੇ ਤੁਸੀਂ ਐ ਪੁਰਾਣੇ ਆ, ਤੁਸੀਂ ਕਹਿੰਦੇ ਨਹੀਂ। ਐ ਪੁਰਾਣੇ ਆ, ਪਰ ਮੇਰੇ ਸਾਹਮਣੇ ਕਹਿੰਦੇ ਨਹੀਂ। ਤੇ ਮੈਂ ਐਡਾ ਵੀ ਮੈਂ ਬੁੱਢਾ ਨਹੀਂ ਹੋਇਆ। ਕਿਉਂ ਬੀਬੀ? ਠੀਕ ਹੈ ਨਾ? ਭਾਪੇ ਨੇ ਦੇਖਿਆ ਹੋਣਾ। ਹਾਏ, ਕਹਿੰਦੀ, ਆਹ ਤੇ ਏਡਾ ਸੀ। ਹਾਏ, ਮੈਂ ਬਾਹਰ ਨਿਕਲ ਜਾਵਾਂ। ਤੇ ਬੀਬੀ, ਮੈਂ ਨਾਲ ਹੀ ਜਾ ਕੇ, ਕਹਿੰਦੇ ਆ ਹਰੀਆਂ ਜੀਆਂ, ਜਿੱਥੇ ਉੱਥੇ ਉਹ ਕੋਈ ਹਰਾ ਰੰਗ ਕੋਈ ਕਰਕੇ ਗਿਆ ਸੀ ਤੁਹਾਨੂੰ। ਤੇ ਬੀਬੀ, ਮੈਂ ਸਾਈਕਲ ਦਾ ਸਟੈਂਡ ਲਾਇਆ, ਮੈਂ ਨਾਲ ਹੀ ਜਾ ਕੇ ਪੈਰੀਂ ਪੈ ਗਿਆ। ਮੈਂ ਕਿਹਾ, ਅੱਛਾ ਬੀਬੀ, ਮੈਂ ਐਡਾ ਪੋਡਾ ਹੋਇਆ ਤੇ ਪਿੱਛੋਂ ਸਾਲਾ ਮੇਰਾ ਕੋਈ ਬਟੂਆ ਕੱਢ ਕੇ ਲੈ ਗਿਆ। ਮੈਂ ਕਿਹਾ, ਤੈਨੂੰ ਸਾਜੇ ਸਾਜੇ ਨੂੰ ਕੋਈ ਮੈਨੂੰ ਸਾਲਾ ਸਾਜਾ ਕਰਕੇ ਲੈ ਗਿਆ। ਸੋ ਇਹ ਮੇਰੇ ਮਨ ਦੇ ਵਲਵਲੇ ਸੀਗੇ।